ਅੱਜ ਤੁਸੀਂ ਹਾਲਾਤ ਦੇਖੋ ਕੀ ਹੈ। ਕੀ ਆਪਣਾ ਰਾਜ ਹੈ ਪੰਜਾਬ 'ਚ? ਮੁੱਖ ਮੰਤਰੀ ਭਗਵੰਤ ਮਾਨ ਨਹੀਂ ਹੈ। ਹੁਣ ਤਾਂ ਕੋਠੀ ਦਿੱਤੀ ਹੈ, ਇੱਕ ਪੇਟੀ ਦਾਰੂ ਦੀ ਆ ਜਾਂਦੀ ਹੈ। ਦੋ ਚੀਜ਼ਾਂ ਹੀ ਆ ਉਹਦੇ ਕੋਲੇ। ਅਸਲੀ ਮੁੱਖ ਮੰਤਰੀ ਕੇਜਰੀਵਾਲ ਹੈ। ਪਿਛਲੇ 4 ਸਾਲ ਦੇਖ ਲਓ, ਜੇ ਕਿਸੇ ਗਲੀ ਦਾ ਵੀ ਉਦਘਾਟਨ ਕਰਨਾ, ਕੇਜਰੀਵਾਲ ਆ ਕੇ ਕਰਦਾ, ਭਗਵੰਤ ਮਾਨ ਨਹੀਂ ਕਰਦਾ। ਕੇਜਰੀਵਾਲ ਨੇ ਸਿਸੋਡੀਆ ਨੂੰ ਚੰਡੀਗੜ੍ਹ ਹੀ ਬਿਠਾਤਾ। ਕੇਜਰੀਵਾਲ ਨੇ ਮੋਹਾਲੀ ਆਪਣੀ ਕੋਠੀ ਲੈ ਲਈ ਨਵੀਂ, 40 ਕਰੋੜ ਰੁਪਇਆ ਸਰਕਾਰ ਦਾ ਲਾ ਕੇ ਕੋਠੀ ਤਿਆਰ ਕਰ ਲਈ। ਸਿਸੋਡੀਆ ਮੁੱਖ ਮੰਤਰੀ ਦੀ ਕੋਠੀ ਦੇ ਨਾਲ ਰਹਿੰਦਾ ਹੈ, ਨਾਲ ਜੈਨ ਹੈ। ਅੱਧੇ ਮਹਿਕਮੇ ਪੰਜਾਬ ਸਰਕਾਰ ਦੇ ਸਿਸੋਡੀਆ ਦੇਖਦਾ ਤੇ ਅੱਧੇ ਮਹਿਕਮੇ ਜੈਨ ਦੇਖਦਾ ਹੈ। ਤੁਸੀਂ ਦੇਖ ਲਓ, ਸੂਬਾ ਆਪਣਾ ਹੈ ਤੇ ਮੈਂਬਰ ਪਾਰਲੀਮੈਂਟ ਕਿਹਨੂੰ ਬਣਾਇਆ? ਸੰਦੀਪ ਪਾਠਕ, ਵਿਕਰਮਜੀਤ ਸਾਹਨੀ, ਰਾਘਵ ਚੱਢਾ। ਰਾਜ ਸਭਾ ਵਿੱਚ ਜਦੋਂ ਕੋਈ ਪਾਣੀਆਂ ਦੀ ਗੱਲ ਆਈ, ਪੰਜਾਬ ਦੀ ਗੱਲ ਆਈ, ਆ ਚੁੱਪ ਹੋ ਜਾਂਦੇ ਆ, ਕਿਉਂਕਿ ਆ ਤੁਹਾਡੀ ਫੌਜ ਨਹੀਂ, ਉਹਨਾਂ ਵਾਸਤੇ ਪੰਜਾਬ ਕੁਛ ਨਹੀਂ। ਆ ਤਾਂ ਇੱਕ ਸਾਧਨ ਹੈ ਲੁੱਟਣ ਦਾ। ਚੀਫ ਮਿਨਿਸਟਰ ਦਾ ਚੀਫ ਐਡਵਾਈਜ਼ਰ ਹੈ ਵੈਭਵ ਕੁਮਾਰ, ਉਹ ਵੀ ਦਿੱਲੀਓਂ। ਚੀਫ ਮਿਨਿਸਟਰ ਦਾ ਦਫ਼ਤਰ ਸਾਰਾ ਪ੍ਰਿੰਸੀਪਲ ਦੇਖਦਾ ਹੈ, ਉਹ ਦਿੱਲੀਓਂ। ਹੈਲਥ ਮਿਨਿਸਟਰ ਦਾ OSD Shalini ਮਿੱਤਰਾ, ਉਹ ਵੀ ਦਿੱਲੀਓਂ। ਅਰਵਿੰਦ ਮੋਦੀ ਪੰਜਾਬ ਫਾਈਨੈਂਸ਼ੀਅਲ ਐਡਵਾਈਜ਼ਰ ਵੀ ਦਿੱਲੀਓਂ। ਰੀਨਾ ਗੁਪਤਾ ਚੇਅਰਮੈਨ ਪੋਲੂਸ਼ਨ ਬੋਰਡ, ਉਹ ਵੀ ਦਿੱਲੀਓਂ। ਇੰਡਸਟਰੀਅਲ ਡਿਵੈਲਪਮੈਂਟ ਬੋਰਡ ਦਾ ਦੀਪਕ ਚੌਹਾਨ, ਉਹ ਵੀ ਯੂਪੀ ਤੋਂ। ਰਕੇਸ਼ ਗੋਇਲ ਰੇਰਾ ਦਾ ਚੇਅਰਮੈਨ ਹੈ, ਉਹ ਵੀ ਯੂਪੀ ਤੋਂ। ਮਹੇਸ਼ ਪੁਰੀ ਵਿਜੀਲੈਂਸ ਵਿੱਚ ਬਿਠਾਤਾ ਝੂਠੇ ਕੇਸ ਕਰਨ ਵਾਸਤੇ, ਉਹ ਵੀ ਦਿੱਲੀਓਂ। ਹਲੇ ਬਹੁਤ ਵੱਡੀ ਲਿਸਟ ਹੈ। ਤੁਹਾਡੇ ਇੱਥੇ ਹਰਜੋਤ ਬੈਂਸ ਹੈ ਜਾਂ ਚੀਮਾ ਹੈ, ਆ ਤਾਂ ਕੱਲੇ ਦਸਤਖਤ ਕਰਨ ਵਾਸਤੇ ਰੱਖੇ, ਇਹਨਾਂ ਕੋਲੇ ਕੁਝ ਨਹੀਂ ਹੈ।